ਆਇਓ ਜੀ, ਬਾਹਰ ਹੀ ਆਇਓ।
ਇੱਕ ਗੱਲ ਮੈਨੂੰ ਦੱਸੋ, ਤੁਸੀਂ ਵੈਸੇ ਤਾਂ ਖਬਰ ਖੁਬਰ ਲਾਉਂਦੇ ਨਹੀਂ, ਜਿਹਨੇ ਐਨਕ ਪਾਈ ਹੋਵੇ ਉਹਦੀ ਖਬਰ ਵੱਧ ਲਾਉਂਦੇ ਹੋ। ਐਨਕ ਪਾ ਕੇ ਗੱਲ ਕਰਾਂ ਕਿ ਬਗੈਰ ਕਰਾਂ? ਦੱਸੋ, ਕਿਹਦੀ ਸੁਣਦੇ ਹੋ ਵੱਧ?
ਆਜੋ, ਬਾਹਰ ਨੂੰ ਆਜੋ ਜੀ, ਇੱਧਰ ਆਜੋ, ਐਨਕ ਲਾ ਕੇ ਆਜੋ, ਐਨਕ ਲਾ ਕੇ ਆਜੋ।
ਆਓ, ਲਾਓ ਖਬਰ।
ਆਜੋ, ਆਜੋ।
ਸਰਦਾਰ ਬਿਕਰਮ ਸਿੰਘ ਮਜੀਠੀਆ। ਚੱਲ ਚੱਲ, ਅੱਗੇ ਹੋ ਜਾ।
ਆਰਾਮ ਨਾਲ, ਆਰਾਮ ਨਾਲ, ਧੱਕਾ ਨਾ ਕਰੋ ਯਾਰ।
ਆਰਾਮ ਨਾਲ।
ਯਾਰ ਭਾਈ, ਕੀ ਕਰਨਾ ਯਾਰ?
ਮਾੜਾ ਜਿਹਾ ਯਾਰ, ਮਾੜਾ ਜਿਹਾ ਮੈਨੂੰ, ਮਾੜਾ ਜਿਹਾ ਇਹਨੂੰ, ਮਾੜਾ ਖੁੱਲ੍ਹਾ ਹੋ ਜਾ ਮੇਰਾ।
ਆਜੋ, ਆਜੋ। ਅੱਜ ਵੀ ਕਾਫੀ ਲੰਬਾ ਸਮਾਂ।
ਨੀਚੇ ਕਰ ਲੈ ਵੀਰੇ, ਨੀਚੇ ਕਰ ਲੈ।
ਪਹਿਲਾਂ ਤਾਂ ਤੁਸੀਂ ਦੱਸੋ ਪ੍ਰੈਸ ਵਾਲੇ ਕਿ ਐਨਕ ਲਾ ਕੇ ਗੱਲ ਸੁਣੋਗੇ ਕਿ ਲਾਹ ਦਿਆਂ ਇਹਨੂੰ?
ਨਹੀਂ, ਨਹੀਂ, ਲਾ ਕੇ
ਨਹੀਂ, ਕਿਉਂਕਿ ਤੁਸੀਂ ਸੁਣਦੇ ਨਹੀਂ, ਜਿਹਨੇ ਐਨਕ ਨਾ ਪਾਈਆਂ ਉਹਦੀਆਂ ਤੁਸੀਂ ਧਿਆਨ ਨਾਲ ਸੁਣਦੇ ਨਹੀਂ, ਜਿਹਨੇ ਐਨਕ ਪਾਈ ਹੋਵੇ ਉਹਦੀ ਬੜੀ ਧਿਆਨ ਨਾਲ ਸੁਣਦੇ ਹੋ।
ਐਨਕਾਂ ਕਰਕੇ।
ਇਹ ਰਾਜ ਤਾਂ ਭਗਵੰਤ ਮਾਨ ਹੀ ਦੱਸ ਸਕਦਾ।
ਅੱਜ ਮਜੀਠੀਆ ਸਾਹਿਬ ਕਾਫੀ ਸਮਾਂ ਲੱਗਿਆ ਜੀ, ਅੱਜ ਫਿਰ ਤੋਂ ਅੱਜ ਦੂਜਾ ਦਿਨ ਸੀਗਾ।
ਮੈਨੂੰ ਬੜੀ ਖੁਸ਼ੀ ਹੈ ਜੀ, ਸਮਾਂ ਲੱਗਿਆ। ਮੈਂ ਤਾਂ ਕਿਹਾ ਭਾਈ ਰਾਤ ਵੀ ਰੱਖੋ, ਰੱਖਦੇ ਨਹੀਂ, ਮੈਨੂੰ ਪਤਾ ਨਹੀਂ ਕਿਉਂ। ਦੇਖੋ, ਗੱਲ ਬੜੀ ਸਿੰਪਲ ਹੈ। ਆਨਰੇਬਲ ਸੁਪਰੀਮ ਕੋਰਟ 'ਚ ਪੰਜਾਬ ਸਰਕਾਰ ਨੂੰ 2022 ਜਦੋਂ ਦੀ ਮੈਨੂੰ ਜ਼ਮਾਨਤ ਮਿਲੀ ਹੈ, ਮੇਰੀ ਬੇਲ ਕੈਂਸਲ ਕਰਾਉਣ ਵਾਸਤੇ ਤੁਸੀਂ ਹੈਰਾਨ ਹੋਵੋਗੇ ਕਿ ਆਮ ਲੋਕਾਂ ਨੂੰ ਤਾਂ ਬੇਸਿਕ ਸਿਹਤ ਸਹੂਲਤ ਨਹੀਂ ਮਿਲ ਰਹੀ, ਬੇਸਿਕ ਫੈਸਿਲਿਟੀ ਨਹੀਂ ਮਿਲ ਰਹੀ, ਪੈਨਸ਼ਨ ਨਹੀਂ ਮਿਲ ਰਹੀ, ਸ਼ਗਨ ਨਹੀਂ ਮਿਲ ਰਿਹਾ, ਮਗਰ ਕਰੋੜਾਂ ਰੁਪਈਆ ਇੱਕ ਤਰੀਕ ਤੇ 25-25, 50-50 ਲੱਖ ਖਰਚ ਹੋ ਰਿਹਾ ਕਿ ਮਜੀਠੀਏ ਨੂੰ ਅੰਦਰ ਭੇਜਣਾ। ਹੁਣ 3 ਸਾਲ ਬੀਤ ਗਏ ਆ ਜੀ ਔਰ 4 ਸਾਲ FIR ਦਰਜ ਹੋਏ ਨੂੰ ਹੋ ਗਏ। ਅਸੀਂ ਐਤਕੀ, ਮੇਰੇ ਵਕੀਲ ਸਾਹਿਬਾਨ ਪ੍ਰੈਜ਼ੈਂਟ ਵੀ ਨੇ, ਅਸੀਂ ਆਪ ਕਿਹਾ ਆਨਰੇਬਲ ਸੁਪਰੀਮ ਕੋਰਟ ਨੂੰ ਕਿ ਸਰ, ਇਨਕੁਆਇਰੀ ਖਤਮ ਹੋਣੀ ਚਾਹੀਦੀ। ਵੀ are ready to, ਜੇ ਇਹਨਾਂ ਨੂੰ ਲੱਗਦਾ ਕਿ ਕੋਈ ਸਵਾਲਾਤ ਦੇ ਜਵਾਬ ਰਹਿ ਗਏ ਆ, ਕਿਉਂਕਿ ਮੈਂ ਪੇਸ਼ ਸ਼ਾਇਦ ਪਹਿਲਾ ਕੇਸ ਹੋਣਾ ਜੀ ਕਿ ਜ਼ਮਾਨਤ ਤੋਂ ਬਾਅਦ ਵੀ ਅੱਜ ਮੈਂ ਸੱਤਵੀਂ ਅੱਠਵੀਂ ਵਾਰੀ ਪੇਸ਼ ਹੋ ਗਿਆ। ਸੋ ਕਿ ਜੇ Supreme Court, Honourable Supreme Court ਕੋਈ ਟਾਈਮ ਐਂਡ ਪਲੇਸ ਫਿਕਸ ਕਰੂਗੀ, ਅਸੀਂ ਜ਼ਰੂਰ ਜਾਵਾਂਗੇ। ਔਰ ਆਨਰੇਬਲ ਸੁਪਰੀਮ ਕੋਰਟ ਨੇ ਉਹਦੇ 'ਚ ਡਾਇਰੈਕਸ਼ਨਸ ਦਿੱਤੀਆਂ, ਕਿਉਂਕਿ ਸਾਡੇ ਵਕੀਲ ਨੇ ਇਹ ਪ੍ਰਸਤਾਵ ਰੱਖਿਆ ਸੀ ਤੇ ਆਨਰੇਬਲ ਸੁਪਰੀਮ ਕੋਰਟ ਨੇ ਡਾਇਰੈਕਸ਼ਨ ਦਿੱਤੀ ਕਿ ਤੁਸੀਂ 17 ਤਰੀਕ ਨੂੰ ਜਾਓ। ਔਰ ਬੋਲਦਿਆਂ ਇਹ ਗੱਲ ਕੀਤੀ ਸੀ, ਕਿਉਂਕਿ ਮੇਰੇ ਵਕੀਲ ਸਾਹਿਬ ਮੈਨੂੰ ਜੋ ਦੱਸਦੇ ਆ ਕਿ ਜਦੋਂ ਉੱਥੇ ਏਜੀ ਸਾਹਿਬ ਬਹਿਸ ਕਰਦੇ ਸਨ, ਆਨਰੇਬਲ ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜੇ ਸਵਾਲ ਤੁਸੀਂ ਪੁੱਛਣਾ ਚਾਹੁੰਦੇ, ਇਹਦੇ ਲਈ 2 ਘੰਟੇ ਤੋਂ ਵੱਧ ਸਮੇਂ ਦੀ ਲੋੜ ਹੈ ਨਹੀਂ, ਮਗਰ ਫੇਰ ਵੀ ਅਸੀਂ 17 ਤਰੀਕ 11 ਵਜੇ ਇਹ ਉੱਥੇ ਪਹੁੰਚਣ।
ਔਰ ਇਹ ਗੱਲ ਕਹੀ ਕਿ ਤੁਸੀਂ ਇਨਵੈਸਟੀਗੇਸ਼ਨ ਕੰਪਲੀਟ ਕਰਿਓ। ਤੁਸੀਂ ਕੱਲ੍ਹ ਵੀ ਵੇਖਿਆ, ਮੈਂ 8 ਘੰਟੇ ਰਿਹਾ। ਮੈਂ ਤਾਂ ਉਹਨਾਂ ਨੂੰ ਕਿਹਾ ਸੀ ਜੇ ਕੋਈ ਸਵਾਲ ਦੇ ਜਵਾਬ ਰਹਿ ਗਏ, ਮੈਂ ਹੋਰ ਲਾ ਲੈਣਾ ਘੰਟਾ ਦੋ, ਬੇਸ਼ੱਕ ਰਾਤ ਤੁਹਾਡੇ ਨਾਲ ਕੱਟਣੀ, ਉਹ ਵੀ ਕੱਟ ਲਾਂਗੇ। ਕਈ ਵਾਰੀ ਸੁੱਤੇ ਪਏ ਨੂੰ ਚੇਤਾ ਆ ਜਾਂਦਾ ਨਾ ਕਿ ਆਹ ਸਵਾਲ ਪੁੱਛਣਾ ਸੀ, ਮੈਂ ਉਦੋਂ ਫੇਰ ਲਾ ਲਿਆ ਕਰਾਂਗੇ ਇੱਕ ਅੱਧੀ ਝੁੱਟੀ, ਫੇਰ ਸੌਂ ਜਾਇਆ ਕਰਾਂਗੇ। ਮਗਰ ਚਲੋ, ਅੱਜ ਮੈਂ ਫੇਰ ਆਇਆ ਕਿਉਂਕਿ ਆਨਰੇਬਲ ਸੁਪਰੀਮ ਕੋਰਟ ਦੇ ਆਰਡਰ ਸਨ, ਇਹਨਾਂ ਨੇ ਮੈਨੂੰ ਫੇਰ ਸੱਦ ਲਿਆ, ਅੱਜ ਮੈਂ ਫੇਰ ਆ ਗਿਆ। ਔਰ ਅੱਜ ਵੀ ਤੁਸੀਂ ਵੇਖੋ, 11 ਵਜੇ ਤੋਂ ਮੈਂ ਆਇਆ, ਹੁਣ 6:30 ਹੋ ਗਏ ਜਦ ਮੈਂ ਬਾਹਰ ਆਇਆ। ਸੋ ਮੈਂ ਚਾਹੂੰਗਾ ਹੁਣ ਆਨਰੇਬਲ ਸੁਪਰੀਮ ਕੋਰਟ ਦੇ ਜਿਹੜੀਆਂ ਡਾਇਰੈਕਸ਼ਨਸ ਨੇ, ਉਹਨੂੰ ਸਿਟ, ਸਰਕਾਰ ਨਹੀਂ, ਸਰਕਾਰ ਤਾਂ ਕਦੇ ਪਾਲਣਾ ਨਹੀਂ ਕਰੂਗੀ, ਸਰਕਾਰ ਨੇ ਤਾਂ ਇਸ ਮੁੱਦੇ ਤੇ ਸਿਆਸਤ ਕਰਨੀ ਹੈ, ਮਗਰ ਸਿਟ ਉਹਦੀ ਇਨ ਬਿਨ ਪਾਲਣਾ ਕਰੇ ਔਰ ਇਨਵੈਸਟੀਗੇਸ਼ਨ ਕੰਪਲੀਟ ਕਰਨ ਤੇ ਆਪ ਦਾ ਜੇ ਚਲਾਨ ਪੇਸ਼ ਕਰਨਾ, ਚਲਾਨ ਪੇਸ਼ ਕਰਨ, ਜੇ ਉਹਨਾਂ ਨੇ ਕਲੋਜ਼ਰ ਰਿਪੋਰਟ ਦੇਣੀ ਆ, ਉਹ ਦੇਣ, ਜੋ ਕਰਨਾ। ਕਿਉਂਕਿ ਮੈਨੂੰ ਪੂਰਾ ਇਹ ਵਿਸ਼ਵਾਸ ਹੈ ਕਿ ਮੈਨੂੰ ਅਖੀਰ 'ਚ ਇਨਸਾਫ ਹਮੇਸ਼ਾ ਗੁਰੂ ਦੀ ਕਚਹਿਰੀ 'ਚੋਂ ਔਰ ਜਿਹੜੀ ਨਿਆਂਪਾਲਿਕਾ ਉਹਨੇ ਮੈਨੂੰ ਦਿੱਤਾ। ਕਿਉਂਕਿ ਜਦੋਂ ਆਨਰੇਬਲ ਹਾਈ ਕੋਰਟ ਨੇ ਜ਼ਮਾਨਤ ਕੀਤੀ ਸੀ ਮੇਰੇ ਤੇ, ਤਾਂ ਇਹੋ ਜਿਹੀਆਂ ਕੋਈ ਧਾਰਾ ਛੱਡੀ ਕੋਈ ਨਹੀਂ ਸੀ ਜਿਹੜੀ ਨਹੀਂ ਲਾਈ, ਮਗਰ ਉਹਨਾਂ ਨੇ ਮੈਨੂੰ ਬੇਲ ਦਿੱਤੀ ਔਰ ਕਿਹਾ that the evidence against Majithia is frail, not credible, and he is not guilty of ਜਿਹੜੇ ਮੇਰੇ ਤੇ ਆਪ ਆਰੋਪ ਲਾਏ ਸਨ। ਸੋ ਮੈਨੂੰ ਪੂਰਾ ਵਿਸ਼ਵਾਸ ਹੈ ਔਰ ਮੈਂ ਰੱਬ 'ਚ ਵਿਸ਼ਵਾਸ ਰੱਖਦਾ। ਸਵੇਰੇ ਵੀ ਮੈਂ ਗੁਰੂ ਦੇ ਚਰਨ ਪਰਸ ਕੇ ਤੁਹਾਡੇ ਚਰਨਾਂ 'ਚ ਇੱਥੇ ਹਾਜ਼ਰ ਹੋਇਆ ਸਾਂ। ਗੁਰੂ ਤੇਗ ਬਹਾਦਰ ਸਿਮਰਿਏ, ਘਰ ਨੌ ਨਿਧ ਆਵੇ ਧਾਏ, ਸਭ ਥਾਈਂ ਹੋਏ ਸਹਾਇ। ਗੁਰੂ ਸਾਹਿਬ ਸਦਾ ਹੀ ਅੰਗ ਸੰਗ ਸਹਾਈ ਨੇ ਔਰ ਜਿੱਤ ਸੱਚਾਈ ਦੀ ਹੋਊਗੀ, ਮੇਰਾ ਇਹ ਅਟੁੱਟ ਵਿਸ਼ਵਾਸ ਹੈ। ਠੀਕ ਹੈ, ਸਰਕਾਰਾਂ ਨਾਲ ਜੇ ਤੁਸੀਂ ਲੜਾਈ ਲੜੋ ਔਰ ਜਾਂ ਤਾਂ ਚੁੱਪ ਕਰਕੇ ਬਹਿ ਜਾਓ, ਮਗਰ ਜਦ ਲੜਾਈ ਲੜਨੀ ਹੁੰਦੀ ਆ, ਜਾਂ ਤਾਂ ਕਈ ਜਿਹੜੇ ਵੱਡੇ ਲੀਡਰ ਆ ਕੰਪਰੋਮਾਈਜ਼ ਹੋ ਜਾਂਦੇ ਆ ਚੰਨੀ ਵਰਗੇ, ਫਿਰ ਕੁਝ ਨਹੀਂ ਬੋਲਿਆ ਜਾਂਦਾ। ਮਗਰ ਜੇ ਤੁਸੀਂ ਖੁੱਲ੍ਹ ਕੇ ਲੜੋਗੇ, ਫਿਰ ਮੁੱਖ ਮੰਤਰੀ ਸਾਹਿਬ ਨੂੰ ਤਾਂ ਉਹ ਗੱਲ ਨਾ ਮੇਰੀ ਐਨਕ ਪਾਈ ਚੰਗੀ ਲੱਗਣੀ ਹੈ, ਨਾ ਮੇਰੀ ਗੱਲ ਕੀਤਿਆਂ ਚੰਗੀ ਲੱਗਣੀ। ਭਾਈ,
ਐਸਆਈਟੀ ਸੰਤੁਸ਼ਟ ਹੈ ਤੁਹਾਡੇ ਜਵਾਬਾਂ ਤੋਂ ਜਿਹੜੇ
ਉਹ ਤੈਨੂੰ ਲੱਗਦਾ ਜੀ ਇਹਨਾਂ ਮੇਰੇ ਤੇ ਸੰਤੁਸ਼ਟ ਹੋਣਾ ਮੇਰਾ ਵੀਰ ਇਹਨਾਂ? ਤੁਸੀਂ ਇਹ ਪੁੱਛੋ ਭਗਵੰਤ ਸੰਤੁਸ਼ਟ ਹੈ ਕਿ ਨਹੀਂ? ਮੈਂ ਤਾਂ ਐਨਕਾਂ ਪਾ ਕੇ ਆਇਆ ਸੀ, ਐਨਕਾਂ ਪਾ ਕੇ ਬਾਹਰ ਨਿਕਲਿਆ, ਉਹਨੂੰ ਤਾਂ ਇਸੇ ਤੇ ਸੰਤੁਸ਼ਟ ਹੋ ਜਾਣਾ ਚਾਹੀਦਾ ਕਿ ਮੇਰੇ ਵਾਂਗੂ ਬੰਦਾ ਵੇਖਣ ਨੂੰ ਜਾਪਣ ਡਿਆ ਅੱਗਿਓਂ। ਹੁਣ ਉਹਦਾ ਕੀ ਕਹਿ ਸਕਦੇ ਭਾਈ, ਸੰਤੁਸ਼ਟ ਹੋਣਾ ਨਹੀਂ ਹੋਣਾ, ਮੇਰਾ ਕੰਮ ਹੈ ਆਨਰੇਬਲ ਸੁਪਰੀਮ ਕੋਰਟ ਦੇ ਆਰਡਰ ਮੰਨਣੇ। ਮੈਂ ਉਹਨਾਂ ਆਰਡਰ ਦੀ ਤਾਮੀਲ ਕਰਦਾ ਆ ਅੱਜ ਇੱਥੇ ਪੇਸ਼ ਹੋਇਆ।